ਪੀਰੀ Fakiri Mauj ਚੈਨਲ ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ, ਖਾਸ ਉਹਨਾਂ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ, ਉਹਨਾਂ ਭੈਣਾਂ ਵਾਸਤੇ ਲੈ ਕੇ ਹਾਜ਼ਰ ਹੋਏ ਹਾਂ ਕਿ ਰੱਖੜੀ ਤੇ ਤੁਸੀਂ ਕਿਹੜਾ ਕਰਮ ਕਰਨਾ ਹੈ। ਰੱਖੜੀ ਬੰਨਣ ਤੋਂ ਪਹਿਲਾਂ, ਜਦੋਂ ਰੱਖੜੀ ਬੰਨਣੀ ਆ ਉਸ ਤੋਂ ਪਹਿਲਾਂ ਤੁਸੀਂ ਜੇ ਇਹ ਕਰਮ ਕਰੋਗੇ ਤਾਂ ਤੁਹਾਡੇ ਘਰ ਦੇ ਵਿੱਚ ਕਦੀ ਵੀ ਜ਼ਿੰਦਗੀ ਦੇ ਵਿੱਚ ਦੁੱਖ ਦਲਿੱਦਰ ਨਹੀਂ ਆਏਗਾ, ਬਰਕਤ ਹਮੇਸ਼ਾ ਰਹੇਗੀ ਔਰ ਤੁਹਾਡੇ ਘਰ ਦੇ ਵਿੱਚ ਕਿਸੇ ਵੀ ਜੀਅ ਪਰਿਵਾਰ ਦੇ ਉੱਤੇ ਕੋਈ ਵੀ ਭੀੜ ਨਹੀਂ ਪਏਗੀ। ਤਾਂ ਦੋਸਤੋ, ਖਾਸ ਇਹ ਰੱਖੜੀਆਂ ਵਾਸਤੇ, ਇਹਨਾਂ ਭੈਣਾਂ ਵਾਸਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਦੇਖਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਪਹਿਲਾਂ ਮਿਲਦੀਆਂ ਰਹਿਣਗੀਆਂ। ਸੋ ਹੁਣ ਗੱਲ ਕਰਦੇ ਹਾਂ ਜੀ ਰੱਖੜੀਆਂ ਦੇ ਉੱਤੇ ਜਿਹੜਾ ਕਰਮ ਕਰਨ ਵਾਸਤੇ ਇਹ ਵੀਡੀਓ ਆ, ਜਿਹੜਾ ਖਾਸ ਭੈਣਾਂ ਵਾਸਤੇ ਹੈ ਕਿ ਕਿਸ ਤਰੀਕੇ ਨਾਲ ਤੁਸੀਂ ਸਰਕਾਰਾਂ ਦੀ, ਪੀਰਾਂ ਫਕੀਰਾਂ ਦੀ ਰਹਿਮਤ ਪਾ ਸਕਦੇ ਹੋ। ਤੁਸੀਂ ਅਗਰ ਘਰ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਅਗਰ ਦਰਬਾਰ ਹੈ ਤਾਂ ਵੀ ਤੁਹਾਨੂੰ ਇਸ ਕਰਮ ਨੂੰ ਕਰਨਾ ਚਾਹੀਦਾ। ਜੇ ਤੁਸੀਂ ਪੀਰਾਂ ਫਕੀਰਾਂ ਨੂੰ ਮੰਨਦੇ ਹੋ ਤਾਂ ਵੀ ਇਸ ਤੁਸੀਂ ਕਰਮ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਕਦੀ ਵੀ ਉਤਾਰ ਚੜ੍ਹਾਵ, ਕਦੀ ਜ਼ਿੰਦਗੀ ਦੇ ਵਿੱਚ ਕੋਈ ਵੀ ਤਬਦੀਲੀ ਜਿਹੜੀ ਕਿ ਤੁਹਾਡੇ ਨੁਕਸਾਨਦਾਇਕ ਹੋਏਗੀ, ਉਹ ਕਦੀ ਵੀ ਨਹੀਂ ਹੋਏਗੀ। ਤਾਂ ਦੋਸਤੋ, ਇਹ ਜਿਹੜੀ ਖਾਸ ਵੀਡੀਓ ਬਣਾਈ ਹੈ, ਇਸ ਕਰਕੇ ਬਣਾਈ ਹੈ ਰੱਖੜੀਆਂ ਤੋਂ, ਜਿਹੜਾ ਇਹ ਰੱਖੜੀ ਵਾਲੇ ਦਿਨ ਹੀ ਤੁਸੀਂ ਇਸ ਕਰਮ ਨੂੰ ਕਰ ਸਕਦੇ ਹੋ। ਔਰ ਇਹ ਕਰਮ ਬਹੁਤ ਲੋਕ ਘੱਟ ਜਾਣਦੇ ਆ, ਕਿਉਂ ਕਰਕੇ ਪੁਰਾਣਿਆਂ ਸਮਿਆਂ ਦੇ ਵਿੱਚ ਬਹੁਤ ਇਹ ਚੀਜ਼ਾਂ ਹੁੰਦੀਆਂ ਸੀ। ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ਾਂ ਲੁਪਤ ਕਰ ਦਿੱਤੀਆਂ ਗਈਆਂ ਆ। ਲੋਕ ਨਵੇਂ ਕਲਚਰ ਨੂੰ ਭੱਜ ਗਏ ਨੇ, ਨਵੇਂ ਵੱਲ ਨੂੰ ਜਾ ਰਹੇ ਨੇ, ਪੁਰਾਣੇ ਨੂੰ ਸਾਰੇ ਭੁੱਲਦੇ ਜਾ ਰਹੇ ਨੇ। ਕਿਉਂ ਕਰਕੇ ਪੁਰਾਣੇ ਦੇ ਵਿੱਚ ਹੀ ਸਾਰਾ ਕੁਛ ਬਿਆਨ ਕੀਤਾ ਹੁੰਦਾ ਹੈ, ਪੁਰਾਣੇ ਦੇ ਵਿੱਚ ਹੀ ਸਾਰਾ ਕੁਛ ਇਹ ਚੀਜ਼ਾਂ ਜਿਹੜੀਆਂ ਸਾਡੇ ਬਜ਼ੁਰਗਾਂ ਨੇ ਦੱਸੀਆਂ ਹੁੰਦੀਆਂ ਆ, ਅਸੀਂ ਉਹੀ ਚੀਜ਼ਾਂ ਕਰਦੇ ਹਾਂ। ਤੁਸੀਂ ਕਦੀ ਵੀ ਦੇਖਿਆ ਹੋਊਗਾ ਪੁਰਾਣਿਆਂ ਸਮਿਆਂ ਦੇ ਵਿੱਚ ਜਦੋਂ ਕੋਈ ਵੀ ਦਿਨ ਤਿਉਹਾਰ ਆਉਂਦਾ ਸੀ, ਰੱਖੜੀ ਹੋਵੇ ਚਾਹੇ ਦੀਵਾਲੀ ਹੋਵੇ ਜਾਂ ਫਿਰ ਕੋਈ ਵੀ ਇੱਦਾਂ ਦਾ ਤਿਉਹਾਰ ਹੁੰਦਾ ਸੀ, ਤਾਂ ਸਾਰੇ ਆਪਣੇ ਆਪਣੇ ਪੀਰ ਮੁਰਸ਼ਿਦ ਜਿਨ੍ਹਾਂ ਨੂੰ ਵੀ ਮੰਨਦੇ, ਜਿਹਨਾਂ ਦੀ ਵੀ ਸੇਵਾ ਕਰਦੇ ਹੁੰਦੇ ਸੀ, ਉਹਨਾਂ ਦੇ ਦਰਬਾਰ 'ਤੇ ਜਾਂਦੇ ਸੀਗੇ। ਦਰਬਾਰ 'ਤੇ ਜਾ ਕੇ ਪਹਿਲਾਂ ਉੱਥੇ ਹਾਜ਼ਰੀ ਲਵਾ ਕੇ ਫਿਰ ਅਗਲਾ ਜਿਹੜਾ ਤਿਉਹਾਰ ਆ ਮਨਾਉਂਦੇ ਸੀ। ਅੱਜ ਦੀ ਡੇਟ 'ਚ ਵੀ ਬਹੁਤ ਸਾਰੇ ਲੋਕ ਕੁਛ ਹੈਗੇ ਨੇ ਜਿਹੜੇ ਕਿ ਇਸ ਸੱਭਿਅਤਾ ਨੂੰ ਅਪਣਾਉਂਦੇ ਆ, ਪਰ ਬਹੁਤ ਸਾਰੇ ਲੋਕ ਹੈ ਇਸ ਚੀਜ਼ ਨੂੰ ਭੁੱਲ ਚੁੱਕੇ ਆ। ਪਰ ਅਸੀਂ ਇਸ ਚੀਜ਼ ਨੂੰ ਯਾਦ ਕਰਾਉਣ ਵਾਸਤੇ ਇਹ ਵੀਡੀਓ ਬਣਾਈ ਹੈ, ਕਿਉਂ ਕਰਕੇ ਇਹਦੇ ਵਿੱਚ ਲੋਕ ਜਿਹੜੇ ਹੈ ਆਪਣੇ ਸੱਭਿਆਚਾਰ ਨਾਲ ਜੁੜਨ, ਆਪਣੇ ਕਲਚਰ ਨਾਲ ਜੁੜਨ, ਪਿੱਛੋਂ ਜੋ ਪਿਛੋਕੜ ਚੱਲਦਾ ਆ ਰਿਹਾ ਉਹਦੇ ਨਾਲ ਜੁੜਨਾ ਬਹੁਤ ਜ਼ਰੂਰੀ ਹੈ। ਤਾਂ ਦੋਸਤੋ, ਹੁਣ ਤੁਸੀਂ ਗੱਲ ਕਰਦੇ ਹਾਂ ਆਪਾਂ ਰੱਖੜੀ ਦੇ ਜਿਹੜਾ ਕਰਮ, ਜਿਹੜਾ ਰੱਖੜੀ ਤੋਂ ਕਰਮ ਕਰਨ ਵਾਲਾ ਪਹਿਲਾਂ, ਰੱਖੜੀ ਤੋਂ ਪਹਿਲਾਂ ਕਰਮ ਕਰਨਾ ਆਪਾਂ ਕਿਉਂ ਜ਼ਰੂਰੀ ਹੈ। ਦੇਖੋ, ਤੁਹਾਡੇ ਘਰ ਦੇ ਉੱਤੇ ਕੋਈ ਵੀ ਸੰਕਟ ਨਹੀਂ ਆਊਗਾ ਜੇ ਤੁਸੀਂ ਇਹ ਵਾਲਾ ਕਰਮ ਕੀਤਾ ਹੋਊਗਾ। ਤੁਹਾਡੇ ਕਿਸੇ ਵੀ ਪਰਿਵਾਰਕ ਮੈਂਬਰ ਦੇ ਉੱਤੇ ਕੋਈ ਰੋਗ ਸ਼ੋਗ, ਕੋਈ ਬਿਮਾਰੀ ਨਹੀਂ ਲੱਗੇਗੀ, ਨਾ ਕੋਈ ਤੁਹਾਡੇ ਕਿਸੇ ਦੇ ਉੱਤੇ ਨਾ ਕੋਈ ਕਾਲਾ ਜਾਦੂ, ਨਾ ਕੋਈ ਇਲਮ ਚੱਲੇਗਾ। ਕਿਉਂ ਕਰਕੇ ਤੁਸੀਂ ਪੀਰਾਂ ਦੀ ਰਹਿਮਤ ਦੇ ਵਿੱਚ ਬੈਠੇ ਹੋਵੋਗੇ, ਤੁਸੀਂ ਪੀਰਾਂ ਦੀ ਕਿਰਪਾ ਦੇ ਵਿੱਚ ਹੋਵੋਗੇ। ਹਮੇਸ਼ਾ ਇਸ ਚੀਜ਼ ਨੂੰ ਯਾਦ ਰੱਖ ਲੈਣਾ ਕਿ ਜਦੋਂ ਤੁਸੀਂ ਦਾਤਿਆਂ ਦੇ ਲੜ ਲੱਗੇ ਤਾਂ ਇਸ ਚੀਜ਼ ਨੂੰ ਜ਼ਰੂਰ ਕਰਨਾ। ਤੁਸੀਂ ਕੀ ਕਰਨਾ ਹੁਣ, ਜਿਸ ਤਰ੍ਹਾਂ ਰੱਖੜੀ ਹੈ, ਅੱਜ ਕੱਲ੍ਹ ਸਵੇਰੇ ਰੱਖੜੀ ਹੈ, ਜਿੱਦਾਂ ਰੱਖੜੀ ਤੋਂ ਪਹਿਲਾਂ ਤੁਸੀਂ ਦਰਬਾਰ 'ਤੇ ਜਾਣਾ, ਪੀਰਾਂ ਦੇ ਕਿਸੇ ਵੀ ਦਰਬਾਰ 'ਤੇ ਜਾਓ, ਜਿਹੜਾ ਵੀ ਤੁਹਾਡੇ ਘਰ ਦੇ ਲਾਗੇ ਛਾਗੇ ਕੋਈ ਦਰਬਾਰ ਹੋਏਗਾ, ਉੱਥੇ ਤੁਸੀਂ ਜਾ ਕੇ ਇਹ ਜਿਹੜਾ ਕਰਮ ਕਰਨਾ। ਤੁਸੀਂ ਇੱਕ ਡੱਬਾ ਲੈਣਾ ਮਠਿਆਈ ਦਾ, ਚਾਹੇ ਅੱਧਾ ਕਿਲੋ ਦਾ ਲੈ ਲਓ, ਜਿੰਨਾ ਵੀ ਤੁਹਾਡਾ ਦਿਲ ਕਰਦਾ ਜੋ, ਅਤੇ ਰੱਖੜੀ ਲੈ ਕੇ ਜਾਣੀ ਆ। ਉਸ ਰੱਖੜੀ ਨੂੰ ਉਸ ਦਰਬਾਰ ਦੇ ਵਿੱਚ, ਚਾਹੇ ਕਿਸੇ ਵੀ ਪੀਰਾਂ ਦਾ ਦਰਬਾਰ ਹੈ, ਲੱਖ ਦਾਤਾ ਸਰਕਾਰ ਜੀ ਦਾ ਦਰਬਾਰ ਹੈ, ਗੌਂਸ ਪਾਕ ਪੀਰ ਦਾ ਦਰਬਾਰ ਹੈ, ਮਲੰਗਾ ਦਾ ਦਰਬਾਰ ਹੈ, ਕਿਸੇ ਦਾ ਵੀ ਦਰਬਾਰ ਹੈ, ਉਸ ਦਰਬਾਰ 'ਤੇ ਤੁਸੀਂ ਜਾ ਕੇ ਦਾਤਿਆਂ ਦੇ ਰੱਖੜੀ ਜ਼ਰੂਰ ਬੰਨ੍ਹ ਕੇ ਆਉਣੀ ਹੈ ਭੈਣਾਂ ਨੇ। ਜੇ ਦਾਤਿਆਂ ਦੀ ਮੂਰਤੀ ਉੱਥੇ ਸਥਾਪਿਤ ਕੀਤੀ ਹੋਈ ਹੈ ਤਾਂ ਉੱਥੇ ਰੱਖੜੀ ਬੰਨ੍ਹ ਦੇਣਾ। ਅਗਰ ਦਰਬਾਰ ਦੇ ਉੱਤੇ ਸਿਰਫ ਰੋਜ਼ਾ ਬਣਿਆ ਹੋਇਆ ਹੈ ਤਾਂ ਤੁਸੀਂ ਰੱਖੜੀ ਉੱਥੇ ਚੜ੍ਹਾ ਆਉਣੀ ਹੈ, ਦਾਤਿਆਂ ਦੇ ਚਰਨਾਂ 'ਚ ਬੇਨਤੀ ਲਾ ਲੈਣੀ ਹੈ ਕਿ ਸਰਕਾਰ, ਜਿਸ ਤਰ੍ਹਾਂ ਮੈਂ ਆਪਣੇ ਵੀਰਾਂ ਭਰਾਵਾਂ ਦੇ ਰੱਖੜੀ ਬੰਨ੍ਹਣ ਆਈ ਜਾਣਾ ਆ, ਸਭ ਤੋਂ ਪਹਿਲਾਂ ਤੁਹਾਨੂੰ ਰੱਖੜੀ ਬੰਨ੍ਹਣ ਇਸ ਕਰਕੇ ਆਏ ਹਾਂ ਕਿ ਸਾਡੇ ਪਰਿਵਾਰ ਦੇ ਉੱਤੇ ਕੋਈ ਵੀ ਜਿਹੜਾ ਘਰ ਦਾ ਪਰਿਵਾਰਕ ਮੈਂਬਰ ਆ, ਕੋਈ ਵੀ ਜੀਅ ਹੈ, ਸਭ ਨੂੰ ਤੁਸੀਂ ਆਪਣੀ ਰਕਸ਼ਾ ਦੇ ਵਿੱਚ ਰੱਖਣਾ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਤੁਸੀਂ ਇਹ ਕਰਮ ਕਰਨਾ। ਜਦੋਂ ਤੁਸੀਂ ਇਸ ਕਰਮ ਨੂੰ ਕਰ ਦਿੱਤਾ, ਤੁਸੀਂ ਉੱਥੇ ਰੱਖੜੀ ਰੱਖ ਕੇ ਭੋਗ ਲਵਾ ਦੇਣਾ। ਭੋਗ ਲਵਾ ਕੇ ਜਿਹੜਾ ਪ੍ਰਸ਼ਾਦ ਹੈ ਉੱਥੇ ਵੰਡ ਦੇਣਾ। ਬਸ ਇੰਨਾ ਕੁ ਹੀ ਕਰਮ ਕਰਨਾ। ਫਿਰ ਉਸ ਤੋਂ ਬਾਅਦ ਤੁਸੀਂ ਘਰ ਆ ਕੇ ਜੋ ਵੀ ਆਪਣੇ ਭਰਾਵਾਂ ਦੇ ਵਿੱਚ ਜਾਂ ਕੋਈ ਕਿਸੇ ਪਰਿਵਾਰਕ ਮੈਂਬਰਾਂ ਦੇ ਵਿੱਚ ਜਾ ਕੇ ਇਸ ਤਿਉਹਾਰ ਨੂੰ ਮਨਾ ਲੈਣਾ। ਅਤੇ ਜਿਹੜਾ ਇਹ ਤਿਉਹਾਰ ਹੈ ਫਿਰ ਤੁਸੀਂ ਆਪਣਾ ਖੁਸ਼ੀਆਂ ਨਾਲ ਮਨਾਓ। ਫਿਰ ਤੁਸੀਂ ਦੇਖਣਾ ਇਸ ਤਿਉਹਾਰ ਨੂੰ ਤੁਸੀਂ ਜਿਸ ਤਰੀਕੇ ਨਾਲ ਸਰਕਾਰਾਂ ਦੇ ਨਾਲ ਸਾਂਝਾ ਕੀਤਾ ਹੋਇਆ, ਉਸੇ ਤਰ੍ਹਾਂ ਸਰਕਾਰਾਂ ਨੇ ਤੁਹਾਡੇ ਜਿੰਨੇ ਵੀ ਕਸ਼ਟ ਹੈ, ਤੁਹਾਡੇ ਪਰਿਵਾਰਕ ਮੈਂਬਰਾਂ ਦੇ ਉੱਤੋਂ ਕੋਈ ਕਸ਼ਟ ਹੈ, ਉਹਨੂੰ ਹਮੇਸ਼ਾ ਦੇ ਲਈ ਕੱਟ ਦੇਣਾ। ਤੁਹਾਡੇ ਵੀਰ ਭਰਾ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸੀਬਤ 'ਚ ਨਹੀਂ ਫਸਣਗੇ। ਬਸ ਤੁਸੀਂ ਇੰਨਾ ਜਿਹੜਾ ਕਰਮ ਹੈ ਇਹਨੂੰ ਜ਼ਰੂਰ ਕਰ ਲੈਣਾ, ਕਿਉਂ ਕਰਕੇ ਇਹ ਜਿਹੜਾ ਇਹ ਕਰਮ ਹੈ, ਇਹ ਜਿਹੜਾ ਕਰਮ ਆਪਣੇ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ। ਇਹ ਕਰਮ ਸਾਡੇ ਬਜ਼ੁਰਗ ਕਰਦੇ ਹੁੰਦੇ ਸੀ। ਬਜ਼ੁਰਗਾਂ ਨੇ ਇਸ ਚੀਜ਼ ਨੂੰ ਕਰਨਾ, ਇਹ ਜ਼ਰੂਰ ਕਰਨਾ ਹੁੰਦਾ ਸੀ ਕਿ ਇਸ ਤਿਉਹਾਰ ਦੇ ਉੱਤੇ ਸਪੈਸ਼ਲ ਰੱਖੜੀ ਲੈ ਕੇ ਜਾਂਦੇ ਹੁੰਦੇ ਸੀ ਦਾਤਿਆਂ ਦੇ ਬੰਨ੍ਹਣ ਨੂੰ, ਅਤੇ ਦਾਤਿਆਂ ਦੇ ਬੰਨ੍ਹ ਕੇ ਆਉਂਦੇ ਸੀ ਅਤੇ ਦਾਤਿਆਂ ਦੇ ਅੱਗੇ ਕਿਰਪਾ ਜਿਹੜੀ ਆਪਣੀ ਕਿਰਪਾ ਲੈਂਦੇ ਸੀ ਅਤੇ ਦਾਤਿਆਂ ਦੇ ਚਰਨਾਂ ਦੇ ਅੱਗੇ ਬੇਨਤੀਆਂ ਕਰਕੇ ਆਉਂਦੇ ਸੀ ਅਤੇ ਦਾਤੇ ਸੁਣਦੇ ਬਹੁਤ ਛੇਤੀ ਹੁੰਦੇ ਸੀ। ਸੋ ਇਸ ਕਰਕੇ ਤੁਹਾਨੂੰ ਦੱਸਣਾ ਜ਼ਰੂਰੀ ਸੀ ਦੋਸਤੋ, ਅਤੇ ਇਹ ਕਰਮ ਜ਼ਰੂਰ ਕਰਿਓ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ।